ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜਦਾ, ਪਰ ਤਾਂ ਫਿਰ ਵੀ ਉੱਥੇ ਕਿਤੇ ਆਪਾਂ ਇਹ ਵੀ ਨਹੀਂ ਕਹਿੰਦੇ ਜਿੱਤ ਪੱਕੀ ਆ, ਕੋਈ ਨਹੀਂ ਪਤਾ ਹੁਣ ਲੋਕ ਉਹਨੂੰ ਫਤਵਾ ਦੇਣਗੇ ਜਾਂ ਉਹਦੀ ਜ਼ਮਾਨਤ ਜ਼ਬਤ ਹੁੰਦੀ ਆ ਜਾਂ ਉਹ ਵੋਟਾਂ ਖਰਾਬ ਕਰਦਾ।
ਇਹਨੂੰ ਕਿਵੇਂ ਦੇਖਦੇ ਆ ਕਿ ਲੋਕ ਸਵਾਲ ਖੜੇ ਕਰ ਰਹੇ ਨੇ ਕਿ ਵੀ ਭਾਈ ਅੰਮ੍ਰਿਤਪਾਲ ਖੜ੍ਹ ਹੋਊਗਾ? ਪਹਿਲਾਂ ਤਾਂ ਕਾਨੂੰਨ ਨੇ ਹੀ ਉਹਨੂੰ ਖੜ੍ਹ ਨਹੀਂ ਦੇਣਾ।
ਤੁਹਾਨੂੰ ਕਿਤੇ ਨਾ ਕਿਤੇ ਚਲੋ ਅੰਮ੍ਰਿਤਪਾਲ ਨੇ ਜਿਵੇਂ ਕੱਲ੍ਹ ਨਾ ਉਹਦੇ ਵਕੀਲ ਨੇ ਰਾਜਦੇਵ ਸਿੰਘ ਖਾਲਸਾ ਦੇ ਵੱਲੋਂ ਜਿਵੇਂ ਇਹ ਮੀਡੀਆ ਦੇ ਵਿੱਚ ਬਿਆਨ ਦਿੱਤਾ ਗਿਆ ਕਿ ਅੰਮ੍ਰਿਤਪਾਲ ਖਡੂਰ ਸਭਾ ਹਲਕਾ ਤੋਂ, ਲੋਕ ਸਭਾ ਹਲਕਾ ਤਰਨਤਾਰਨ ਦਾ, ਵੀ ਉੱਥੋਂ ਆਜ਼ਾਦ ਉਮੀਦਵਾਰ ਤੌਰ 'ਤੇ ਖੜ੍ਹ ਰਿਹਾ। ਕਾਨੂੰਨੀ ਤੌਰ 'ਤੇ ਅੰਮ੍ਰਿਤਪਾਲ ਦੇ ਉੱਤੇ ਖੜ੍ਹਨ 'ਤੇ ਕੋਈ ਨਾ ਕੋਈ ਅੜਚਣ ਪੈਦਾ ਹੋ ਸਕਦੀ ਹੈ, ਕਿਉਂਕਿ ਇਹਨਾਂ ਦੇ ਉੱਤੇ ਤੁਸੀਂ ਗੱਲ ਕੀਤੀ ਹੈ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੋਣਾ ਚਾਹੀਦਾ।
ਵੱਡੇ ਲੀਡਰਾਂ 'ਤੇ ਐਡੇ ਕਰਪਟ ਕੇਸ ਨੇ, ਬਲਾਤਕਾਰ ਦਾ ਬਹੁਤ ਵੱਡਾ ਕੇਸ ਹੁੰਦਾ ਇੱਕ ਔਰਤ ਦੇ ਨਾਲ ਹਨ, ਵੱਡੇ ਵੱਡਿਆਂ ਦੇ ਉੱਤੇ ਨੇ, ਮੋਦੀ ਦੇ ਉੱਤੇ ਕੇਸ ਆ ਚੱਲ ਰਿਹਾ। ਸ਼ਾਇਦ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਜਦੋਂ ਉੱਥੇ ਦੰਗੇ ਹੋਏ ਸੀ ਗੁਜਰਾਤ ਦੇ ਵਿੱਚ, ਬਹੁਤ ਕੇਸ ਚੱਲ ਰਹੇ ਨੇ, ਉਹਨਾਂ ਨੂੰ ਤਾਂ ਆਏ ਫੱਟ ਦੇਣੇ ਚੋਣ ਕਮਿਸ਼ਨ ਦੇ ਦਿੰਦਾ।
ਹੁਣ ਆਪਣੇ Punjab ਦੀ ਗੱਲ ਲਾ ਲਓ, Punjab ਦੇ ਵਿੱਚ ਕਿੰਨੇ ਬੰਦੇ ਨੇ, ਕਿੰਨੇ ਲੀਡਰ ਨੇ ਜਿਹੜੇ ਜੇਲ੍ਹਾਂ ਕੱਟ ਕੇ ਵੀ ਇਸ ਟਾਈਮ ਉਹ ਲੜ ਰਹੇ ਨੇ ਚੋਣਾਂ। ਪਰ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੀ ਮਾਤਾ ਦਾ ਬਿਆਨ ਇਹ ਆਇਆ ਸੀਗਾ, ਮੈਂ ਸੁਣ ਰਿਹਾ ਸੀ, ਕਹਿੰਦੀ ਸਾਡੇ ਕੋਲ ਖਡੂਰ ਸਾਹਿਬ ਤੋਂ ਸਰਪੰਚ ਪੰਚ ਬਹੁਤ ਜ਼ਿਆਦਾ ਆ ਰਹੇ ਨੇ ਵੀ ਭਾਈ ਅੰਮ੍ਰਿਤਪਾਲ ਨੂੰ ਤੁਸੀਂ ਮੈਦਾਨ 'ਚ ਉਤਾਰੋ।
ਇਹ ਹੁਣ ਉਹਨਾਂ ਤੇ ਹੀ ਡਿਪੈਂਡ ਕਰਦਾ ਭਾਈ ਸਾਹਿਬ ਤੇ, ਜੋ ਵੀ ਉਹ ਫੈਸਲਾ ਲੈਣਗੇ ਉਹ ਸਾਡੇ ਸਾਨੂੰ ਸਿਰ ਮੱਥੇ ਆ, ਜਿੱਦਾਂ ਵੀ ਉਹ ਕਰਦੇ ਆ।
ਹੁਣ ਗੱਲ ਆ ਗਈ ਅੰਮ੍ਰਿਤਪਾਲ ਦੀ। ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਂ ਭਾਰਤੀ ਕਾਨੂੰਨ ਨੂੰ ਨਹੀਂ ਮੰਨਦਾ, ਹੈ ਨਾ, ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ। ਹੁਣ ਉਹੀ ਸੰਵਿਧਾਨ ਦੇ ਅੰਦਰ ਰਹਿ ਕੇ ਵੋਟ ਲੜ ਰਹੇ ਨੇ।
ਹੁਣ ਉਹੀ ਸਿਮਰਨਜੀਤ ਮਾਨ ਵਾਲੀ ਗੱਲ ਆ ਗਈ ਨਾ ਉਹੀ, ਜੇਕਰ ਅੰਮ੍ਰਿਤਪਾਲ ਨੇ ਪਹਿਲਾਂ ਕੀ ਇੱਕ ਹਕੂਮਤ ਆ, ਹਕੂਮਤ ਕਹਿੰਦਾ ਉਹਨਾਂ ਨੂੰ ਵੀ ਅਸੀਂ ਇਹ ਸਾਡੇ ਹਮੇਸ਼ਾ ਖਿਲਾਫ ਨੇ। ਜੇਕਰ ਹੁਣ ਉਹ ਸੰਵਿਧਾਨ ਦੇ ਵਿੱਚ ਐਂਟਰੀ ਹੋਊਗੀ, ਜਿਹੜੇ ਮਤਲਬ ਖਡੂਰ ਸਾਹਿਬ ਜਿੱਤ ਕੇ ਉਹ ਹਲਕਾ ਮਤਲਬ ਲੜਦੇ ਨੇ, ਜੇ ਜਿੱਤ ਜਾਂਦੇ ਨੇ, ਫਿਰ ਸੰਵਿਧਾਨ ਦੀ ਪਾਲਣਾ ਉਹਨੂੰ ਕਰਨੀ ਪੈਣੀ ਆ।
ਇੱਕ ਇਹ ਵੀ ਹੈ ਨਾ, ਜੋਗੀ ਚੋਲਾ ਪਾ ਕੇ ਜਾ ਸਕਦਾ ਤਾਂ ਫਿਰ ਸਿੱਖ ਆਪਣਾ ਚੋਲਾ ਪਾ ਕੇ ਸ਼ਸਤਰ ਲੈ ਕੇ ਕਿਉਂ ਨਹੀਂ ਜਾ ਸਕਦਾ?
ਗੁਰਸਿਮਰਨ ਸਿੰਘ ਮੰਡ ਹੈ ਨਾ, ਪਤਾ ਨਹੀਂ ਉਹ ਕੀ ਹਿਸਾਬ ਕਿਤਾਬ ਬੰਦੇ ਦੇ, ਪਤਾ ਨਹੀਂ ਕਿਵੇਂ ਆ ਕਿਵੇਂ ਨਹੀਂ, ਹੈ ਨਾ। ਅਤੇ ਹਰ ਰੋਜ਼ ਦੂਜੇ ਦਿਨ ਉਹਨਾਂ ਦਾ ਕੋਈ ਨਾ ਕੋਈ ਵਿਵਾਦ ਹੁੰਦਾ, ਚਾਹੇ ਉਹ ਕਿਸੇ ਵੀ ਮੁੱਦੇ ਨੂੰ ਲੈ ਕੇ। ਅਤੇ ਅੰਮ੍ਰਿਤਪਾਲ ਨੂੰ ਕਹਿੰਦਾ ਤੁਸੀਂ ਭਾਈ ਸਾਹਿਬ ਕਿਉਂ ਕਹਿੰਦੇ ਹੋ? ਕਹਿੰਦਾ ਉਹ ਤਾਂ ਅਸਾਮ ਜੇਲ੍ਹ ਦੇ ਵਿੱਚ ਮੱਛੀ ਵਾਂਗ ਤੜਫ ਰਿਹਾ।
ਅੰਮ੍ਰਿਤਪਾਲ ਦੁਬਾਰਾ ਫਿਰ ਕਹਿ ਰਿਹਾ, ਲੱਖਾ ਸਿੱਧਰਾ, ਸਿਮਰਨਜੀਤ ਮਾਨ, ਕਮਲਜੀਤ ਬਰਾੜ, ਜੇ ਕੋਈ ਹੋਰ ਇਹਨਾਂ ਵਰਗਾ ਉੱਠੂਗਾ ਉਹਦੀ ਵੀ ਜ਼ਬਾਨ ਜ਼ਬਤ ਕਰਾ ਦੇਣੀ ਆ।
ਸਵਾਗਤ ਹੈ ਹਰਫ Punjab ਟੀਵੀ ਤੇ Vichar television ਦੇਖਣ ਵਾਲੇ ਸਾਰੇ ਸਰੋਤਿਆਂ ਦਾ। ਅੱਜ ਜਿਹੜਾ ਮੁੱਦਾ ਏ ਉਹ ਹੈਗਾ ਅੰਮ੍ਰਿਤਪਾਲ ਦਾ ਚੋਣ ਮੈਦਾਨ ਵਿੱਚ ਆ ਜਾਣਾ।
ਪਰਿਵਾਰ ਦਾ ਕੀ ਬਿਆਨ ਆਇਆ ਔਰ ਉਹਨਾਂ ਦੇ ਵਕੀਲ ਆ ਜਿਹੜਾ ਰਾਜਦੇਵ ਸਿੰਘ ਖਾਲਸਾ, ਉਹਦਾ ਕੀ ਬਿਆਨ ਆਇਆ, ਤੇ ਦੂਜਾ ਜਿਹੜਾ ਸਭ ਤੋਂ ਵੱਡਾ ਇਸ਼ੂ ਬਣਿਆ ਹੋਇਆ, ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਅੰਮ੍ਰਿਤਪਾਲ ਵਾਕਈ ਹੀ ਚੋਣ ਮੈਦਾਨ ਵਿੱਚ ਉਤਰੇਗਾ ਜਾਂ ਨਹੀਂ, ਹੈ ਨਾ? ਕਾਨੂੰਨ ਉਸ ਨੂੰ ਜਿਹੜਾ ਦੇ ਰਿਹਾ ਵੀ ਉਸ ਨੂੰ ਜਿਹੜੀ ਆਪਾਂ ਕਹਿ ਸਕਦੇ ਉਮੀਦਵਾਰੀ ਦੇ ਸਕਦਾ ਜਾਂ ਨਹੀਂ, ਇਹ ਵੀ ਸਵਾਲ ਸਾਰਿਆਂ ਦੇ ਜਵਾਬ ਦੇਵਾਂਗੇ। ਮੇਰੇ ਨਾਲ ਪਹਿਲਾਂ ਲਖਵੀਰ ਸਿੰਘ, ਮੈਂ ਬਹੁਤ ਬਹੁਤ ਸਵਾਗਤ ਕਰਦਾ ਲਖਵੀਰ ਸਿੰਘ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਤਾਂ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ।
ਪਹਿਲਾ ਸਵਾਲ ਇਹ ਮੇਰਾ ਇਹ ਆ, ਪਹਿਲੀ ਗੱਲ ਤਾਂ ਮੇਰੀ ਇਹੀ ਹੈ ਕਿ ਕਾਨੂੰਨ ਜਿਹੜਾ ਏ ਉਹ ਅੰਮ੍ਰਿਤਪਾਲ ਨੂੰ ਨਹੀਂ ਉਮੀਦਵਾਰੀ ਦਾ ਐਲਾਨ ਦੇਵੇਗਾ। ਕਿਸੇ ਵੀ ਉਮੀਦਵਾਰ ਦੇ ਲਈ ਤਿੰਨ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ MP ਉਮੀਦਵਾਰੀ ਦੇ ਲਈ। ਪਹਿਲੀ ਗੱਲ ਆ ਕਿ ਉਸ ਦੀ ਉਮਰ 25 ਸਾਲ ਤੋਂ ਉੱਤੇ ਹੋਵੇ, ਦੂਜਾ ਉਹ ਹਿੰਦੁਸਤਾਨ ਦਾ, ਭਾਰਤ ਦਾ ਨਾਗਰਿਕ ਹੋਵੇ, ਔਰ ਤੀਸਰੀ ਗੱਲ ਇਹ ਆ ਕਿ ਉਸ ਉੱਤੇ ਕੋਈ ਵੀ ਪੁਲਿਸ ਦੇ ਵਿੱਚ FIR ਦਰਜ ਨਾ ਹੋਵੇ ਜਾਂ ਉਸ 'ਤੇ ਕੋਈ ਵੀ ਮਾਮਲਾ ਦਰਜ ਨਾ ਹੋਵੇ। ਲਖੀਰ ਸਿੰਘ, ਅੰਮ੍ਰਿਤਪਾਲ 'ਤੇ 1 ਸਾਲ ਦਾ NSA ਲੱਗ ਗਿਆ ਹੋਇਆ ਔਰ ਦੁਬਾਰਾ ਫੇਰ ਲੱਗ ਚੁੱਕਿਆ। ਦੇਸ਼ ਧਰੋਹ ਦਾ ਇਹ ਜਿਹੜਾ ਪਰਚਾ ਹੁੰਦਾ ਹੈ ਨਾ, ਸਰਕਾਰੀ ਪ੍ਰਾਪਰਟੀ ਦੀ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਭੰਨ ਤੋੜ ਜਾਂ ਹੋਰ ਵੀ ਮਾਮਲਾ ਹੋ ਜਾਂਦਾ ਗੰਭੀਰ, ਇਹਨੂੰ ਕਿਵੇਂ ਦੇਖਦੇ ਹਾਂ ਕਿ ਲੋਕ ਸਵਾਲ ਖੜ੍ਹੇ ਕਰ ਰਹੇ ਨੇ ਕਿ ਵੀ ਭਾਈ ਅੰਮ੍ਰਿਤਪਾਲ ਖੜ੍ਹ ਹੋਊਗਾ? ਪਹਿਲਾਂ ਤਾਂ ਕਾਨੂੰਨ ਨੇ ਹੀ ਉਹਨੂੰ ਖੜ੍ਹਨ ਨਹੀਂ ਦੇਣਾ।
ਤੁਹਾਨੂੰ ਕਿਤੇ ਨਾ ਕਿਤੇ ਚਲੋ ਅੰਮ੍ਰਿਤਪਾਲ ਨੇ ਜਿਵੇਂ ਕੱਲ੍ਹ ਨਾ ਉਹਦੇ ਵਕੀਲ ਨੇ ਰਾਜਦੇਵ ਸਿੰਘ ਖਾਲਸਾ ਦੇ ਵੱਲੋਂ ਜਿਵੇਂ ਇਹ ਮੀਡੀਆ ਦੇ ਵਿੱਚ ਬਿਆਨ ਦਿੱਤਾ ਗਿਆ ਕਿ ਅੰਮ੍ਰਿਤਪਾਲ ਖਡੂਰ ਸਭਾ ਹਲਕਾ ਤੋਂ, ਲੋਕ ਸਭਾ ਹਲਕਾ ਤਰਨ ਤਾਰਨ ਦਾ, ਵੀ ਉੱਥੋਂ ਆਜ਼ਾਦ ਉਮੀਦਵਾਰ ਤੌਰ 'ਤੇ ਖੜ੍ਹ ਰਿਹਾ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਨਜ਼ਰ ਆਈ ਵੀ ਚਲੋ ਉਤਸ਼ਾਹ ਸੀਗਾ ਕਾਫੀ।
ਉਤਸ਼ਾਹ ਵੀ ਹੈ
ਆਪਾਂ ਦੇਖਿਆ ਕਮੈਂਟਬਾਜ਼ੀ ਬੜੀ ਆਉਂਦੀ ਸੀ ਨਾ ਵੀ ਵਧੀਆ ਚੰਗੀ ਗੱਲ ਆ, ਖੜ੍ਹਨਾ ਚਾਹੀਦਾ ਵੀ ਇੱਦਾਂ ਕਰਕੇ।
ਜੀ।
ਪਰ ਕਿਤੇ ਨਾ ਕਿਤੇ ਐਵੇਂ ਲੱਗਦਾ ਵੀ ਕਾਨੂੰਨੀ ਤੌਰ 'ਤੇ ਅੰਮ੍ਰਿਤਪਾਲ ਦੇ ਉੱਤੇ ਖੜ੍ਹਨ 'ਤੇ ਕੋਈ ਨਾ ਕੋਈ ਅੜਚਣ ਪੈਦਾ ਹੋ ਸਕਦੀ ਹੈ, ਕਿਉਂਕਿ ਇਹਨਾਂ ਦੇ ਉੱਤੇ ਤੁਸੀਂ ਗੱਲ ਕੀਤੀ ਹੈ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੋਣਾ ਚਾਹੀਦਾ। ਇਹਨਾਂ ਦੇ ਇੱਕ ਤਾਂ NSA national ਸੁਰੱਖਿਆ ਐਕਟ ਲੱਗੀ ਵੀ ਹੈ ਨਾ, ਅਤੇ ਨੰਬਰ 2 'ਤੇ ਥਾਣਾ ਅਜਨਾਲਾ ਦੇ ਵਿੱਚ ਇਹਨਾਂ 'ਤੇ ਕੇਸ ਦਰਜ ਆ ਜਿਹੜਾ, ਅਤੇ ਉਹ ਵੀ ਹਜੇ ਤੱਕ ਕੇਸ ਖਤਮ ਨਹੀਂ ਹੋਇਆ, ਚੱਲਦਾ, ਜਿੱਥੇ ਭੰਨ ਤੋੜ ਕੀਤੀ ਸੀਗੀ ਉੱਥੇ ਕਈ ਮੁਲਾਜ਼ਮ ਜ਼ਖਮੀ ਹੋਏ ਸੀਗੇ ਅਤੇ ਇੱਕ ਉਹ ਕੇਸ ਚੱਲਦਾ। ਪਰ ਕਿਤੇ ਨਾ ਕਿਤੇ ਲੱਗਦਾ ਵੀ ਇਹਨਾਂ ਦੇ ਇੱਥੇ ਵਿੱਚ ਅੜਚਣ ਪੈਦਾ ਹੋ ਸਕਦੀ ਆ।
ਪਰ ਮੇਰਾ ਪਹਿਲਾ ਸਵਾਲ ਤਾਂ ਇਹ ਆ ਕਿ ਅਮਿਤ ਸ਼ਾਹ ਗ੍ਰਹਿ ਮੰਤਰੀ ਆ, ਉਹਦੇ 'ਤੇ ਬਲਾਤਕਾਰ ਦਾ ਕੇਸ ਆ, ਬਹੁਤ ਘਪਲੇ ਭ੍ਰਿਸ਼ਟਾਚਾਰੀ ਦੇ ਕੇਸ ਨੇ ਤੇ ਹੋਰ ਬਹੁਤ ਨੇ, ਲਾਲੂ ਯਾਦਵ ਜੇਲ੍ਹ 'ਚ ਬਹਿ ਕੇ ਲੜਿਆ, ਵੱਡੇ ਲੀਡਰਾਂ 'ਤੇ ਐਡੇ ਕਰਪਟ ਕੇਸ ਨੇ, ਬਲਾਤਕਾਰ ਦਾ ਬਹੁਤ ਵੱਡਾ ਕੇਸ ਹੁੰਦਾ ਇੱਕ ਔਰਤ ਦੇ ਨਾਲ, ਹੈ ਨਾ, ਵੱਡੇ ਵੱਡਿਆਂ ਦੇ ਉੱਤੇ ਨੇ, ਮੋਦੀ ਦੇ ਉੱਤੇ ਕੇਸ ਆ ਚੱਲ ਰਿਹਾ। ਸ਼ਾਇਦ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਜਦੋਂ ਉੱਥੇ ਦੰਗੇ ਹੋਏ ਸੀ ਗੁਜਰਾਤ ਦੇ ਵਿੱਚ, ਬਹੁਤ ਕੇਸ ਚੱਲ ਰਹੇ ਨੇ, ਉਹਨਾਂ ਨੂੰ ਤਾਂ ਆਏ ਫੱਟ ਦੇਣੇ ਚੋਣ ਕਮਿਸ਼ਨ ਦੇ ਦਿੰਦਾ।
ਗੁਜਰਾਤ ਵਿੱਚ
ਨਹੀਂ, ਚੋਣ ਕਮਿਸ਼ਨ ਉਹਨਾਂ ਨੂੰ 1 ਮਿੰਟ 'ਚ ਹੀ ਉਮੀਦਵਾਰੀ ਐਲਾਨ ਕਰ ਦਿੰਦਾ। ਜੇ ਗੱਲ ਕਰੀਏ ਸਿੱਖੀ ਦੀ, ਘੱਟ ਗਿਣਤੀ ਵਾਲਿਆਂ ਦੀ, ਮੁਸਲਮਾਨਾਂ ਦੀ, ਸਿੱਖਾਂ ਦੀ, ਈਸਾਈਆਂ ਦੀ, ਤਾਂ ਉਹਨਾਂ 'ਤੇ ਅੜਚਣਾਂ ਪਾਈਆਂ ਜਾਂਦੀਆਂ।
ਤਾਂ ਆਪਣੇ ਜੇ ਗੱਲ ਕੀਤੀ ਜਾਵੇ ਤਾਂ ਅੱਧ ਤੋਂ ਵੱਧ ਜਿਹੜੇ ਰਾਜਨੀਤਿਕ ਲੀਡਰ ਨੇ, ਚਾਹੇ ਉਹ ਵਿਧਾਇਕ ਹੋਣ, ਚਾਹੇ ਉਹ MP ਹੋਣ, ਚਾਹੇ ਉਹ ਰਾਜ ਸਭਾ ਮੈਂਬਰ ਹੋਣ, ਸਾਰਿਆਂ ਦੇ ਵਿੱਚੋਂ ਤਕਰੀਬਨ ਅੱਧ ਤੋਂ ਵੱਧ ਨੇ ਜਿਹੜੇ ਉਹਨਾਂ ਦੇ ਉੱਪਰ ਕ੍ਰਿਮੀਨਲ ਕੇਸ ਨੇ।
ਹੁਣ ਆਪਣੇ Punjab ਦੀ ਉਹ ਗੱਲ ਲਾ ਲਓ, Punjab ਦੇ ਵਿੱਚ ਕਿੰਨੇ ਬੰਦੇ ਨੇ, ਕਿੰਨੇ ਲੀਡਰ ਜਿਹੜੇ ਜੇਲ੍ਹਾਂ ਕੱਟ ਕੇ ਵੀ ਇਸ ਟਾਈਮ ਉਹ ਲੜ ਰਹੇ ਨੇ ਚੋਣਾਂ। ਤੁਹਾਨੂੰ ਉਹੀ ਗੱਲ ਆ, ਆਪਣੇ Punjab ਦੇ ਵਿੱਚ ਬਹੁਤ ਲੀਡਰ ਨੇ ਜਿਨ੍ਹਾਂ 'ਤੇ ਬਹੁਤ ਵੱਡੇ ਇਲਜ਼ਾਮ, ਇਲਜ਼ਾਮ ਛੱਡੋ, ਮਤਲਬ ਜੇਲ੍ਹਾਂ ਵੀ ਕੱਟ ਕੇ ਆਏ ਨੇ ਯਾਰ।
ਤੇ ਮੁੱਕਦੀ ਗੱਲ ਇਹ ਹੈ ਲਖਵੀਰ ਸਿੰਘ ਵੀ ਭਾਈ ਜੇ ਕਾਨੂੰਨ ਦੇ ਵਕੀਲਾਂ ਵਿੱਚ ਬਹੁਤ ਤਾਕਤ ਹੁੰਦੀ, ਉਹਨਾਂ ਨੇ ਕੁਛ ਨਾ ਕੁਛ ਕਰਕੇ ਉਹਨੂੰ ਉਮੀਦਵਾਰੀ ਐਲਾਨ ਸਕਵਾ ਸਕਦੇ।
ਹਾਂ, ਮੰਨ ਲਓ ਅੰਮ੍ਰਿਤਪਾਲ ਸਿੰਘ ਖੜ੍ਹ ਜਾਂਦਾ ਹੈ ਨਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜਦਾ, ਪਰ ਤਾਂ ਨਾ ਫਿਰ ਵੀ ਉੱਥੇ ਕਿਤੇ ਆਪਾਂ ਇਹ ਵੀ ਨਹੀਂ ਕਹਿੰਦੇ ਜਿੱਤ ਪੱਕੀ ਆ, ਕੋਈ ਨਹੀਂ ਪਤਾ ਹੁਣ ਲੋਕ ਉਹਨੂੰ ਫਤਵਾ ਦੇਣਗੇ ਜਾਂ ਉਹਦੀ ਜ਼ਮਾਨਤ ਜ਼ਬਤ ਹੁੰਦੀ ਆ ਜਾਂ ਉਹ ਵੋਟਾਂ ਖਰਾਬ ਕਰਦਾ, ਕਿਉਂਕਿ ਉੱਥੇ ਕਾਂਗਰਸ ਦਾ, ਅਕਾਲੀ ਦਲ ਦਾ, ਆਮ ਆਦਮੀ ਪਾਰਟੀ ਹੈ ਨਾ, ਤਿੰਨੇ ਪਾਰਟੀਆਂ ਦੇ ਬੰਦੇ ਕੈਂਡੀਡੇਟ ਖੜ੍ਹੇ ਨੇ। ਜੇਕਰ ਅੰਮ੍ਰਿਤਪਾਲ ਉੱਥੋਂ ਆਜ਼ਾਦ ਲੜਦਾ ਤਾਂ ਉੱਥੇ ਕਿਤੇ ਨਾ ਕਿਤੇ ਮੈਚ ਫਸਵਾਂ ਜ਼ਰੂਰ ਹੋਊਗਾ। ਪਰ ਇਹ ਦੇਖਣਾ ਬਾਕੀ ਲੋਕਾਂ ਦੇ ਉੱਪਰ ਆ, ਲੋਕਾਂ ਦਾ ਲੋਕ ਉਹਨਾਂ ਨੂੰ ਕਿੰਨਾ ਪਿਆਰ ਦਿੰਦੇ ਆ, ਜਿਤਾਉਂਦੇ ਆ ਜਾਂ ਹਰਾਉਂਦੇ ਆ ਜਾਂ ਕੀ ਕਰਾਉਂਦੇ ਆ, ਲੋਕਾਂ ਦੇ ਉੱਪਰ ਡਿਪੈਂਡ ਕਰਦਾ। ਪਰ ਕਿਤੇ ਨਾ ਕਿਤੇ ਅੰਮ੍ਰਿਤਪਾਲ ਦੀ ਮਾਤਾ ਦਾ ਬਿਆਨ ਇਹ ਆਇਆ ਸੀਗਾ, ਮੈਂ ਸੁਣ ਰਿਹਾ ਸੀ, ਕਹਿੰਦੀ ਸਾਡੇ ਕੋਲ ਖਡੂਰ ਸਾਹਿਬ ਤੋਂ ਸਰਪੰਚ ਪੰਚ ਬਹੁਤ ਜ਼ਿਆਦਾ ਆ ਰਹੇ ਨੇ ਵੀ ਭਾਈ ਅੰਮ੍ਰਿਤਪਾਲ ਨੂੰ ਤੁਸੀਂ ਮੈਦਾਨ 'ਚ ਉਤਾਰੋ।
ਨਵੀਂ ਨੌਜਵਾਨ ਪੀੜ੍ਹੀ ਆ ਜਿਹੜੀ, ਨੌਜਵਾਨ ਨੇ ਤੁਹਾਡੀ ਮੇਰੀ ਉਮਰ ਦੇ ਔਰ ਛੋਟੇ ਵੀ ਜਿਹੜੇ 18 ਸਾਲ ਵਾਲੇ ਨੇ, ਸ਼ਹਿਰੀ ਬਕਵੇ ਨੂੰ ਕੱਢ ਕੇ ਹੈ ਨਾ, ਪੇਂਡੂ ਬਕਵਾ ਉਹਦੇ ਨਾਲ ਆ, ਔਰ ਪਿੰਡਾਂ ਦੀ ਵੋਟ ਬਹੁਤ ਵੱਡੀ ਹੁੰਦੀ ਆ ਹੈ ਨਾ। ਜੇ ਅੰਮ੍ਰਿਤਪਾਲ ਉਮੀਦਵਾਰ ਆ ਗਿਆ, ਤੁਸੀਂ ਕਹਿ ਰਹੇ ਵੀ ਉਹ ਵੋਟਾਂ ਭੰਨੂ ਜਾਂ ਉਹ ਕਰੂ, ਮੇਰਾ ਦਾਅਵਾ ਕਿ ਜ਼ਮਾਨਤਾਂ ਕਈਆਂ ਦੀ ਜ਼ਬਤ ਹੋ ਜਾਣੀਆਂ ਨੇ। 9 ਵਿਧਾਇਕ 9 ਸੀਟਾਂ 'ਤੇ ਆਓ, ਆਮ ਆਦਮੀ ਪਾਰਟੀ ਦੀਆਂ ਜਿਹੜੀਆਂ 9 ਸੀਟਾਂ 'ਤੇ ਕਬਜ਼ਾ ਏ, 2 'ਤੇ ਕਾਂਗਰਸ ਦਾ, ਸੌਰੀ 7 'ਤੇ ਆਮ ਆਦਮੀ ਪਾਰਟੀ ਦਾ, ਜਿਹੜੇ ਵਿਧਾਇਕ ਨੇ ਇਹਦੇ ਆਪਣੇ ਜਿਹੜੇ Punjab ਦੇ, ਹਾਂ Punjab ਦੇ ਵਿਧਾਇਕ ਨੇ, ਜਿਹੜੀ ਵਿਧਾਨ ਸਭਾ ਦੇ ਸੀਟਾਂ ਨੇ, ਪਰ ਉਹਨਾਂ 9 ਸੀਟਾਂ 'ਤੇ 7 'ਤੇ ਆਪ ਦਾ ਕਬਜ਼ਾ, 2 'ਤੇ ਕਾਂਗਰਸ ਦਾ।
ਹੁਣ
ਕਾਂਗਰਸ ਦਾ ਇੱਕ ਰਾਣਾ ਗੁਰਜੀਤ ਅਤੇ ਰਾਣਾ ਦਾ ਮੁੰਡਾ ਜਿਹੜਾ ਜੋ ਵੀ ਹੈ, ਰਾਣਾ, ਉਹਨਾਂ ਦੋਨਾਂ ਦਾ ਕਬਜ਼ਾ। ਪਰ ਹਰ ਇੱਕ ਦੇ ਲਈ ਚੁਣੌਤੀਪੂਰਵਕ ਹੋ ਜਾਏਗਾ, ਪਰ ਲੋਕ ਬਹੁਤ ਜੁੜੇ ਹੋਏ ਨੇ। ਅਤੇ ਉਹਦੀ ਮਾਂ ਦਾ ਬਿਆਨ ਆ ਕਿ ਭਾਈ ਅੰਮ੍ਰਿਤਪਾਲ ਨੇ ਸਾਨੂੰ ਤਾਂ ਕਿਹਾ ਨਹੀਂ ਹੈ ਨਾ ਵੀ ਭਾਈ ਅਸੀਂ ਲੜਨਾ, ਤੁਸੀਂ ਕਿਹਾ ਵੀ ਉਹ ਪਿੰਡਾਂ ਦੇ ਲੋਕ ਆ ਰਹੇ ਨੇ, ਵਕੀਲ ਕਹਿ ਰਿਹਾ ਵੀ ਲੜਨਾ, ਪਰ ਹਜੇ ਤੱਕ ਕੋਈ ਫੋਨ ਜਾਂ ਸਫਾਈ ਕੁਛ ਨਹੀਂ ਆਈ।
ਮੈਂ ਉਹੀ ਗੱਲ ਕਰਦਾ ਲੋਕਾਂ ਦੀ, ਲੋਕ ਤਾਂ ਜੁੜੇ ਹੋਏ ਬਹੁਤ ਨੇ। ਆਪਾਂ ਸੋਸ਼ਲ ਮੀਡੀਆ ਦੇਖਦੇ ਹਾਂ, ਅੰਮ੍ਰਿਤਪਾਲ ਦੇ ਬਹੁਤ ਜ਼ਿਆਦਾ ਪੋਸਟਾਂ ਸ਼ੇਅਰ ਪੈਂਦੀਆਂ, ਹਰ ਰੋਜ਼ ਪੋਸਟਾਂ ਪੈਂਦੀਆਂ ਨੇ ਹੈ ਨਾ, ਸ਼ੇਅਰ ਬਹੁਤ ਹੁੰਦੇ ਆ ਖਬਰ ਨੂੰ। ਪਰ ਜਦੋਂ ਆਪਾਂ ਜ਼ਮੀਨੀ ਤੌਰ 'ਤੇ ਦੇਖਦੇ ਹਾਂ, ਹਕੀਕਤ ਤੌਰ 'ਤੇ ਆਪਾਂ ਦਰਬਾਰ ਸਾਹਿਬ ਗਏ ਸੀ, ਉੱਥੇ ਕਿੰਨਾ ਇਕੱਠ, ਕਿੰਨੇ ਕੁ ਲੋਕ ਉੱਥੇ ਅੰਮ੍ਰਿਤਪਾਲ ਦੇ ਹੱਕ 'ਚ ਬੈਠੇ ਨੇ ਹੈ ਨਾ।
ਨਹੀਂ, ਜੇ ਸੋਸ਼ਲ ਮੀਡੀਆ ਔਰ ਜਿਹੜੇ ਹਕੀਕੀ ਦਾ ਬਹੁਤ ਫਰਕ ਹੁੰਦਾ, ਪਰ ਲੋਕ ਕੰਮਾਂ ਕਾਰਾਂ 'ਚ ਨੇ, ਲੋਕ ਜੁੜੇ ਹੋਏ ਬਹੁਤ ਨੇ। ਮਾਵਾਂ ਜ਼ਰੂਰ ਰੋਕਦੇ ਨੇ ਭਾਈ ਉਹਦੇ ਨਾਲ ਨਹੀਂ ਜਾਣਾ, ਪਰ ਨੌਜਵਾਨ ਜਾਂਦੇ ਨੇ।
ਤਾਂ ਨੌਜਵਾਨ ਜੁੜੇ ਹੋਏ ਨੇ, ਫਿਰ ਵੀ ਇਹ ਚੀਜ਼ ਦੇ ਵਿੱਚ ਬਹੁਤ ਫਰਕ ਹੁੰਦਾ। ਚਲੋ ਆਪਾਂ ਫਿਰ ਵੀ ਇਹ ਤਾਂ ਗੱਲ ਸਾਰੇ ਲੋਕਾਂ ਦੇ ਸਿਰ ਮੱਥੇ ਆ, ਲੋਕ ਅੰਮ੍ਰਿਤਪਾਲ ਨੂੰ ਕਿਵੇਂ ਪਿਆਰ ਦਿੰਦੇ ਨੇ, ਜਿਤਾਉਂਦੇ ਨੇ, ਹਰਾਉਂਦੇ ਨੇ, ਸਭ ਲੋਕਾਂ ਦੇ ਹੱਥ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਕਿਤੇ ਨਾ ਕਿਤੇ ਤਾਂ ਇੱਕ ਚੀਜ਼ ਹੋਰ ਦੱਸਦਾ ਮੈਂ, ਇਹ ਦੋ ਸੀਟਾਂ ਦਾ ਰੌਲਾ ਕੱਲ੍ਹ ਪਿਆ, ਖਡੂਰ ਸਾਹਿਬ ਵਾਲਾ ਹੋ ਗਿਆ ਅਤੇ ਬਠਿੰਡੇ ਦਾ। ਸਵੇਰੇ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਨੇ ਆਜ਼ਾਦ ਚੋਣ ਲੜਨ ਨੂੰ ਕਹਿ ਤਾ ਹੈ ਨਾ, ਕਿਤੇ ਨਾ ਕਿਤੇ ਵਕੀਲਾਂ ਦੀ ਗੱਲ ਲੀਕ ਹੋਈ ਆ। ਅਤੇ ਸ਼ਾਮ ਦੀ ਗੱਲ ਆਈ ਦੁਪਹਿਰੇ ਜੇ ਫਿਰ ਅੰਮ੍ਰਿਤਪਾਲ ਦਾ ਹੋ ਗਿਆ ਹੈ ਨਾ। ਦੋਨੇ ਸੀਟਾਂ ਵੱਡੀਆਂ ਨੇ, ਬਠਿੰਡਾ ਵੀ ਸੀਟ ਮੇਨ ਆ, ਹੌਟ ਸੀਟ, ਅਤੇ ਹੁਣ ਤਰਨਤਾਰਨ ਦੀ ਸੀਟ ਵੀ ਵੱਡੀ ਹੋ ਚੁੱਕੀ ਆ ਅੰਮ੍ਰਿਤਪਾਲ ਦੇ ਵਿੱਚ ਨਾਮ ਆਉਣ ਦੇ ਨਾਲ।
ਹੌਟ ਸੀਟ ਬਣ ਜਾਣੀ ਹੈ।
ਤੇ ਇੱਕ ਗੱਲ ਇਹ ਵੀ ਆ ਲਖੀਰ ਸਿੰਘ, ਹਨਾ, ਮਾਂ ਦਾ ਬਿਆਨ ਮੈਂ ਤੈਨੂੰ ਪਹਿਲਾਂ ਕਿਹਾ ਵੀ ਭਾਈ ਉਹ ਕਹਿੰਦੀ ਅਸੀਂ ਬਹੁਤ ਜ਼ੋਰ ਲਾਇਆ ਪੁੱਤ ਜੇ ਤੂੰ ਕਹਿਣਾ, ਉਹਨੇ ਕੋਈ ਸਫਾਈ ਨਹੀਂ ਦਿੱਤੀ, ਮੇਰਾ ਕੋਈ ਮਨ ਨਹੀਂ, ਹੈ ਨਾ। ਪਰ ਵਕੀਲ ਕੱਲ੍ਹ ਮਿਲ ਕੇ ਆਇਆ, ਉਹਨਾਂ ਦੀ ਧਰਮ ਪਤਨੀ ਕਿਰਨਦੀਪ ਕੌਰ ਮਿਲ ਕੇ ਆਈ ਆ, ਤਾਂ ਉਹਨਾਂ ਨੇ ਦਾਅਵਾ ਕਰ ਦਿੱਤਾ ਕਿ ਭਾਈ ਉਹ ਮਿਲਣਾ ਚਾਹੁੰਦੇ ਨੇ। ਹਾਲਾਂਕਿ ਧਰਮ ਪਤਨੀ ਨੇ ਕੋਈ ਬਿਆਨ ਨਹੀਂ ਦਿੱਤਾ, ਪਰਿਵਾਰ ਦਾ ਬਿਆਨ ਆਇਆ। ਮਾਤਾ ਕਹਿੰਦੀ ਵੀ ਸਾਨੂੰ ਕੁਛ ਨਹੀਂ ਦੱਸਿਆ ਉਹਨਾਂ ਦੀ ਪਤਨੀ ਨੂੰ, ਕਹਿੰਦੀ ਮੇਰੇ ਨਾਲ ਸਿਰਫ ਜੋ ਸਾਡਾ ਰਾਬਤਾ ਸੀ, ਸਾਡੀ ਗੱਲਬਾਤ ਸੀ, ਉਹ ਹੋਈ ਆ। ਪਰ ਜਿਹੜਾ ਵਕੀਲ ਆ ਰਾਜਦੇਵ ਸਿੰਘ ਖਾਲਸਾ, ਉਹਨੇ ਦਾਅਵਾ ਕਰਤਾ, ਫੋਨੋਂ ਵੀ ਬੜੇ ਚੈਨਲਾਂ ਨੇ, ਵੱਡਾ ਨਿਊਜ਼ 18, PTC ਵਰਗੇ ਵੱਡੇ ਚੈਨਲ ਸੈਟਲਾਈਟ ਨੇ ਖਬਰ ਚਲਾਈ ਆ ਵੀ ਭਾਈ ਉਹਨਾਂ ਦਾ ਜਿਹੜਾ ਉਮੀਦਵਾਰੀ ਭਰੀ ਜਾਊਗੀ। ਤੇ ਜੇ ਅੰਮ੍ਰਿਤਪਾਲ ਆ ਚੁੱਕਿਆ, ਜੇ ਨਾ ਆਇਆ, ਕਿਉਂਕਿ ਜੇ ਪਰਿਵਾਰ ਕਹਿੰਦੇ ਸਵਾਗਤ ਕਰਾਂਗੇ, ਵਕੀਲ ਕਹਿੰਦਾ ਭਰਨ ਲਈ ਤਿਆਰ ਆ, ਜੇ ਅੰਮ੍ਰਿਤਪਾਲ ਨੇ ਫੈਸਲਾ ਮੋੜਤਾ ਵੀ ਭਾਈ ਮੈਂ ਨਹੀਂ ਜਾਣਾ ਚਾਹੁੰਦਾ।
ਹਾਂ, ਤਾਂ ਦੇਖੋ ਹਜੇ ਅੰਮ੍ਰਿਤਪਾਲ ਦੇ ਪਿਤਾ ਅਤੇ ਉਹਦੇ ਚਾਚਾ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲਣ ਗਏ ਨੇ, ਹੈ ਨਾ। ਅੱਜ ਉਹ ਕੱਲ੍ਹ ਦੇ ਵਿੱਚ ਉਹਨਾਂ ਮਤਲਬ ਗੱਲਬਾਤ ਕਰਕੇ ਉਹ ਬਿਆਨ ਸਾਹਮਣੇ ਆ ਜਾਊਗਾ ਅੰਮ੍ਰਿਤਪਾਲ ਦਾ ਕੀ ਸੁਨੇਹਾ ਕੀ ਨਹੀਂ।
ਉਹ ਬਿਆਨ ਆ ਜਾਏ।
ਜੋ ਅੰਮ੍ਰਿਤਪਾਲ ਦਾ ਸੁਨੇਹਾ ਹੋਊਗਾ ਉਹ ਆਪਣੇ ਮਾਤਾ ਪਿਤਾ ਨੂੰ ਦੱਸ ਦੇਣਗੇ ਅਤੇ ਉਹ ਤੋਂ ਬਾਅਦ ਇਹਨਾਂ ਦਾ ਫੈਸਲਾ ਹੋਊਗਾ ਜੋ ਪਰਿਵਾਰ ਦਾ। ਹਾਂ, ਇਹ ਵੀ ਹੋ ਸਕਦਾ ਕਿ ਅੰਮ੍ਰਿਤਪਾਲ ਨਾ ਲੜੇ ਜਾਂ ਆਪਣੀ ਮਾਤਾ ਨੂੰ ਜਾਂ ਪਿਤਾ ਨੂੰ, ਹੈ ਨਾ, ਜਾਂ ਆਪਣੇ ਭਾਈ ਨੂੰ ਕਿਸੇ ਨੂੰ ਹੋ ਸਕਦਾ ਕਿਤੇ ਨਾ ਕਿਤੇ ਹੋ ਸਕਦਾ ਵੀ ਜੇਕਰ ਹੋਵੇ ਵੀ ਚਲ ਉੱਥੇ ਮੌਜੂਦਾ ਹੈਗੇ ਨੇ ਜਾਂ ਉਹਦਾ ਭਰਾ ਵੀ ਜਾਂ ਮਾਤਾ ਨਾ ਅਤੇ ਜਾਂ ਪਿਤਾ ਕਿਤੇ ਨੂੰ ਵੀ ਕਹਿ ਸਕਦੇ ਹਾਂ।
ਨਹੀਂ ਫਿਰ ਨਹੀਂ, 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 ਅੰਮ੍ਰਿਤਪਾਲ ਦੀ ਹੀ ਉਮੀਦਵਾਰੀ ਹੋਏਗੀ ਇਹ।
ਇਹ ਹੋ ਸਕਦਾ ਕਿਆਸ ਰਾਈਆਂ ਨੇ, ਪਰ ਕਲੀਅਰ ਨਹੀਂ ਗਾ ਹਜੇ ਵੀ ਕਿਤੇ ਨਾ ਕਿਤੇ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਜਿਹੜਾ ਹੈਗਾ ਰੁਝਾਨ ਉਹ ਹੈਗਾ ਅੰਮ੍ਰਿਤਪਾਲ ਵੱਲ ਵੀ ਅੰਮ੍ਰਿਤਪਾਲ ਹੀ ਇਲੈਕਸ਼ਨ ਦੇ ਵਿੱਚ ਲੜੇ, ਕਿਉਂਕਿ ਅੰਮ੍ਰਿਤਪਾਲ ਦੀ ਮਾਤਾ ਨੇ ਕਿਹਾ ਜੇਕਰ ਅੰਮ੍ਰਿਤਪਾਲ ਦਾ ਜੀ ਮਨ ਕਰੇਗਾ, ਜੇਕਰ ਲੜੇਗਾ, ਭਾਈ ਸਾਹਿਬ ਕਹਿੰਦੇ ਨੇ ਵੀ ਜੇਕਰ ਉਹ ਚਾਹੁਣਗੇ ਲੜਨਾ, ਸਾਡੇ ਵੱਧ ਸਮਝਦਾਰ ਨੇ, ਉਹ ਲੜ ਸਕਦੇ ਆ, ਅਸੀਂ ਇਹਦੀ ਸਮਰਥਨ ਕਰਾਂਗੇ, ਸਾਰੇ ਸਿੱਖ ਜਥੇਬੰਦੀ ਨਾਲ ਨੇ, ਵੀ ਸਾਡੇ ਕੋਲ ਤਾਂ ਪਹਿਲਾਂ ਹੀ ਖਡੂਰ ਸਾਹਿਬ ਤੋਂ ਜਿੰਨੇ ਵੀ ਤਰਨ ਤਾਰਨ ਹਲਕਾ ਉੱਥੋਂ ਲੋਕ ਸਾਡੇ ਕੋਲ ਆਉਂਦੇ ਨੇ, ਅੰਮ੍ਰਿਤਪਾਲ ਨੂੰ ਖੜਾਓ ਵੋਟਾਂ 'ਚ ਅਤੇ ਅਸੀਂ ਜਿਤਾਵਾਂਗੇ ਅਤੇ ਉਹਨਾਂ ਨੂੰ ਦਿੱਲੀ ਪਹੁੰਚਾਵਾਂਗੇ।
ਤੇ ਇੱਕ ਗੱਲ ਇਹ ਵੀ ਆ, ਹੁਣ ਪੇਚ ਫਸੂਗਾ ਚੋਣ ਕਮਿਸ਼ਨ ਦਾ, ਕਾਨੂੰਨ ਦਾ, ਕਿਉਂਕਿ ਫਿਰ ਇੱਥੇ ਧਰਨੇ ਵੀ ਲੱਗਣਗੇ, ਲੋਕ ਵਿਰੋਧ ਵੀ ਕਰਨਗੇ, ਕਿਉਂਕਿ ਭਾਈ ਹੋਰਾਂ ਦੇ ਵਿੱਚ ਹੋਰਾਂ ਯੂਪੀ ਬਿਹਾਰ ਜਾਂ ਹੋਰਾਂ ਮੰਤਰੀਆਂ ਨੂੰ ਟਿਕਟਾਂ ਮਿਲਦੀਆਂ ਨੇ, ਅੰਮ੍ਰਿਤਪਾਲ ਨੂੰ ਕੌਣ ਟਿਕਟ ਦਿੰਦੀ?
ਹਾਂਜੀ।
ਇੱਥੇ ਪੇਚ ਜਿਹੜਾ ਫਸਦਾ ਏ, ਪੇਚ ਫਸ ਗਿਆ, ਕਿਉਂਕਿ ਹਜੇ ਆਪਾਂ ਇਹ 'ਤੇ ਕਲੀਅਰ ਨਹੀਂ, ਕਾਨੂੰਨ ਦਾ ਆਪਣਾ ਇੰਨਾ ਗਿਆਨ ਨਹੀਂ, ਪਰ ਜੇ ਤੇ ਪੇਚ ਫਸ ਗਿਆ ਤਾਂ ਲੱਗਦਾ ਕਿ ਲੋਕ ਨੌਜਵਾਨ ਜੰਮ ਕੇ ਵਿਰੋਧ ਕਰਨਗੇ।
ਹਾਂ, ਤਾਂ ਨਹੀਂ ਤਾਂ ਨੁਕਸਾਨ ਤਾਂ ਮੌਜੂਦਾ ਸਰਕਾਰ ਨੂੰ ਹੀ ਹੋਣਾ, Punjab ਸਰਕਾਰ ਨੂੰ ਇਹ ਨੁਕਸਾਨ ਹੋਊਗਾ ਇਹਦਾ, ਕਿਉਂਕਿ ਲੋਕਾਂ ਨੇ ਤਾਂ Punjab ਸਰਕਾਰ ਦੀ ਵਿਰੋਧ ਕਰਨਾ ਅਤੇ ਕਿਤੇ ਨਾ ਕਿਤੇ ਉਹ ਫਰਕ ਪਊਗਾ ਵੋਟ ਬੈਂਕਿੰਗ ਦਾ ਵੀ, ਕਿਉਂਕਿ ਪਹਿਲਾਂ ਕਹਿੰਦੇ ਲਾਲ ਜਿੱਤ ਚੋਣ ਕਮਿਸ਼ਨ ਦਾ ਤਾਂ ਹੋਣੀ, ਉਹ ਤਾਂ ਪਹਿਲਾਂ ਵੀ ਮੈਨੂੰ ਲੈ ਕੇ ਹੋ ਰਿਹਾ ਕਾਫੀ, ਨਾ ਸਰਕਾਰ ਦਾ ਵਿਰੋਧ ਵੀ ਹੋ ਰਿਹਾ, ਪਰ ਹੁਣ ਅੰਮ੍ਰਿਤਪਾਲ ਨੂੰ ਲੈ ਕੇ ਜੇਕਰ ਉਹਨੂੰ ਇਲੈਕਸ਼ਨ ਦੇ ਵਿੱਚ ਨਹੀਂ ਖੜ੍ਹਨ ਦਿੱਤਾ ਜਾ ਰਿਹਾ, ਪਰ ਮੈਨੂੰ ਜਿੰਨਾ ਕੁ ਲੱਗਦਾ ਸ਼ਾਇਦ ਹੋ ਸਕਦਾ ਉਹਦੇ ਵਿੱਚ ਅੜਿੱਕਾ ਸਿਰਫ ਇੱਕ ਗੱਲ ਦਾ ਆ ਸਕਦਾ ਨਾ, ਜਿਹੜਾ ਉਹ ਸੁਰੱਖਿਆ ਵਾਲਾ NSA act ਲੱਗਿਆ ਨਾ, ਕਿਤੇ ਨਾ ਕਿਤੇ ਉਹਦੇ ਤਹਿਤ ਇਹਦੇ 'ਤੇ ਮਤਲਬ ਰੋਕ ਹੋ ਸਕਦੀ ਹੈ, ਕਿਉਂਕਿ ਉਹ Punjab ਦੇਸ਼ ਦੀ ਸੁਰੱਖਿਆ ਦੇ ਐਕਟ ਤਹਿਤ ਲੱਗਦਾ ਉਹ ਵੀ ਜਿਹੜੇ ਵਿਅਕਤੀ ਤੋਂ ਆਪਣੇ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੈ ਨਾ, ਉਹ 'ਤੇ NSA ਲੱਗਦੀ ਆ ਅਤੇ ਉਹ ਸਾਲ ਹੋਰ ਵਧਾ ਦਿੱਤਾ ਗਿਆ।
Punjab ਦੇ ਚੋਣ ਕਮਿਸ਼ਨ ਦਾ ਵੀ ਵਿਰੋਧ ਹੋ ਸਕਦਾ। ਖਤਰਾ।
ਜੇਕਰ NSA ਖਤਮ ਹੋਈ ਹੁੰਦੀ ਫਿਰ ਸ਼ਾਇਦ ਗੱਲ ਹੋਰ ਹੁੰਦੀ।
NSA ਤਾਂ ਸਿਮਰਨਜੀਤ ਸਿੰਘ ਮਾਨ 'ਤੇ ਵੀ ਲੱਗਿਆ ਸੀ।
ਨਹੀਂ, ਸਿਮਰਨਜੀਤ ਮਾਨ 'ਤੇ ਲੱਗੇ, ਸਿਮਰਨਜੀਤ ਮਾਨ ਇਲੈਕਸ਼ਨ ਲੜੇ ਸੀ ਹੈ ਨਾ, ਅਤੇ
ਜੀ, ਹੁਣ ਗੱਲ ਆ ਗਈ ਅੰਮ੍ਰਿਤਪਾਲ ਦੀ। ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਂ ਭਾਰਤੀ ਕਾਨੂੰਨ ਨੂੰ ਨਹੀਂ ਮੰਨਦਾ, ਹੈ ਨਾ, ਮੈਂ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦਾ। ਹੁਣ ਉਹੀ ਸੰਵਿਧਾਨ ਦੇ ਅੰਦਰ ਰਹਿ ਕੇ ਵੋਟ ਲੜ ਰਹੇ ਨੇ।
ਜੇ ਤੁਹਾਨੂੰ ਹੁਣ ਉਹੀ ਸਿਮਰਨਜੀਤ ਮਾਨ ਵਾਲੀ ਗੱਲ ਆ ਗਈ ਨਾ ਉਹੀ, ਜੇਕਰ ਅੰਮ੍ਰਿਤਪਾਲ ਨੇ ਪਹਿਲਾਂ ਕਿ ਜਿਹੜੀਆਂ ਹਕੂਮਤਾਂ ਹਕੂਮਤ ਕਹਿੰਦਾ ਉਹਨਾਂ ਨੂੰ ਵੀ ਅਸੀਂ ਇਹ ਸਾਡੇ ਹਮੇਸ਼ਾ ਖਿਲਾਫ ਨੇ, ਜੇਕਰ ਹੁਣ ਉਹ ਸੰਵਿਧਾਨ ਦੇ ਵਿੱਚ ਐਂਟਰੀ ਹੋਊਗੀ, ਜਿਹੜੇ ਮਤਲਬ ਖਡੂਰ ਸਾਹਿਬ ਜਿੱਤ ਕੇ ਉਹ ਹਲਕਾ ਮਤਲਬ ਲੜਦੇ ਨੇ ਜੇ ਜਿੱਤ ਜਾਂਦੇ ਨੇ, ਫਿਰ ਸੰਵਿਧਾਨ ਦੀ ਪਾਲਣਾ ਉਹਨੂੰ ਕਰਨੀ ਪੈਣੀ ਆ। ਸਹੀ, ਇਹ ਤਾਂ ਨਹੀਂ ਉੱਥੇ ਜਿਵੇਂ ਸਿਮਰਨਜੀਤ ਮਾਨ ਸਿੰਘ ਕਿਰਪਾਨ ਲੈ ਕੇ ਜਾਂਦੇ ਉਹਨੂੰ ਬਾਹਰ ਕੱਢ ਦਿੰਦੇ ਸੀਗੇ।
ਪਰ ਇੱਥੇ ਇੱਕ ਇਹ ਵੀ ਹੈ ਨਾ, ਜੋਗੀ ਚੋਲਾ ਪਾ ਕੇ ਜਾ ਸਕਦਾ ਤਾਂ ਫਿਰ ਸਿੱਖ ਆਪਣਾ ਚੋਲਾ ਪਾ ਕੇ ਸ਼ਸਤਰ ਲੈ ਕੇ ਕਿਉਂ ਨਹੀਂ ਜਾ ਸਕਦਾ? ਸ਼ਸਤਰ ਇੱਕ ਜਿਹੜੀ ਕਿਰਪਾਨ ਆ ਉਹ ਤਿੰਨ ਮਿਆਂ ਜਿੰਨੀ ਕੀ ਹੈ, ਪਰ ਉਹ ਜਾ ਸਕਦਾ ਸ੍ਰੀ ਸਾਹਿਬ।
ਹਾਂ ਹਾਂ, ਸ਼੍ਰੀ ਸਾਹਿਬ ਪਾ ਕੇ ਜਾ ਸਕਦੇ ਨੇ, ਸ਼੍ਰੀ ਸਾਹਿਬ ਤੇ ਕਿਰਪਾਨ।
ਪਰ ਜੇ ਜੋਗੀ ਜਾ ਸਕਦਾ ਤਾਂ ਸਿੱਖਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ?
ਨਹੀਂ, ਜੋਗੀ ਜਾਂਦਾ, ਜੋਗੀ ਕਿਵੇਂ ਗਿਆ ਸੀਗਾ ਜਾਂ ਜੋਗੀ ਦੇ ਝੋਲਾ ਹੁੰਦਾ, ਉਹ ਪਤਾ ਆਪਣੇ ਕੀ ਚੱਕਰ ਆ ਉਹਨੂੰ ਸਰ, ਇਹ ਥੋੜ੍ਹਾ ਸਿੱਖਾਂ ਤੋਂ ਇਹਨਾਂ ਦੇ ਮਨ 'ਚ ਡਰ ਆ ਕਿਤੇ ਨਾ ਕਿਤੇ ਯਾਰ, ਇੰਨਾ ਪਤਾ ਵੀ ਸ਼੍ਰੀ ਸਾਹਿਬ ਪਾ ਕੇ ਬੰਦਾ ਜਾ ਸਕਦਾ। ਅਤੇ ਕਿਰਪਾਨ ਦਾ ਵਿਰੋਧ ਹੋਇਆ ਸੀਗਾ ਸਿਮਰਨਜੀਤ ਮਾਨ ਦਾ, ਸ਼੍ਰੀ ਸਾਹਿਬ ਦਾ ਵਿਰੋਧ ਨਹੀਂ ਕੀਤਾ ਸੀਗਾ, ਕਿਰਪਾਨ ਦਾ ਹੋਇਆ ਸੀ ਵੀ ਕਿਰਪਾਨ ਪਾ ਕੇ ਅੰਦਰ, ਕਿਰਪਾਨ ਤੋਂ ਵੀ 3 3.5 ਫੁੱਟ ਦੀ ਕਿਰਪਾਨ ਹੁੰਦੀ ਹੈ। ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਆਪਾਂ ਨੂੰ ਪ੍ਰੋਪਰ ਆਪਾਂ ਕਹਿ ਸਕਦੇ ਹਾਂ ਨਾ, ਇੰਨਾ ਆਪਾਂ ਡੀਪਲੀ ਆਪਾਂ ਨੂੰ ਗਿਆਨ ਵੀ ਨਹੀਂ ਹੋ ਸਕਦਾ।
ਜੀ ਬਿਲਕੁਲ। ਹੁਣ ਗੱਲ ਇਹ ਆ ਕਿ ਅੰਮ੍ਰਿਤਪਾਲ ਇਹ ਸੰਵਿਧਾਨ ਨੂੰ ਮੰਨੇਗਾ ਜਾਂ ਨਹੀਂ, ਇਹ ਉਸ ਤੇ ਹੈਗਾ।
ਹਾਂ, ਡਿਪੈਂਡ।
ਪਰ ਭਾਈ ਸਾਹਿਬ ਅਸੀਂ ਤਾਂ ਕਹਿੰਦੇ ਹਾਂ ਉਹਨਾਂ ਦਾ ਸਤਿਕਾਰ ਆ, ਅੰਮ੍ਰਿਤ ਛਕਿਆ ਹੋਇਆ ਹੈ ਨਾ, ਜਥੇਬੰਦੀ ਦੇ ਨੇ ਜੀ।
ਉਹ ਇੱਕ ਗੱਲ ਮੈਂ ਜ਼ਿਆਦਾ ਗਈ ਭਾਈ ਸਾਹਿਬ ਤੋਂ ਗੱਲ, ਮੈਂ ਹੁਣੇ ਆਪਾਂ ਬੈਠੇ ਦੀ ਗੱਲ ਖਬਰ ਸੁਣਦੇ ਸੀਗੇ, ਗੁਰਸਿਮਰਨ ਸਿੰਘ ਮੰਡ ਹੈ ਨਾ, ਪਤਾ ਨਹੀਂ ਉਹ ਕੀ ਹਿਸਾਬ ਕਿਤਾਬ ਬੰਦੇ ਦੇ, ਪਤਾ ਨਹੀਂ ਕਿਵੇਂ ਆ ਕਿਵੇਂ ਨਹੀਂ ਹੈ ਨਾ। ਅਤੇ ਹਰ ਰੋਜ਼ ਦੂਜੇ ਦਿਨ ਉਹਨਾਂ ਦਾ ਕੋਈ ਨਾ ਕੋਈ ਵਿਵਾਦ ਹੁੰਦਾ, ਚਾਹੇ ਉਹ ਕਿਸੇ ਵੀ ਮੁੱਦੇ ਨੂੰ ਲੈ ਕੇ। ਅਤੇ ਅੰਮ੍ਰਿਤਪਾਲ ਨੂੰ ਕਹਿੰਦਾ ਤੁਸੀਂ ਭਾਈ ਸਾਹਿਬ ਕਿਉਂ ਕਹਿੰਦੇ ਹੋ? ਕਹਿੰਦਾ ਉਹ ਤਾਂ ਅਸਾਮ ਜੇਲ੍ਹ ਦੇ ਵਿੱਚ ਮੱਛੀ ਵਾਂਗ ਤੜਫ ਰਿਹਾ। ਅਤੇ ਕਿਤੇ ਨਾ ਕਿਤੇ ਜੇਕਰ ਉਹ ਇਲੈਕਸ਼ਨ ਲੜਦਾ ਉਹਦੀ ਜ਼ਮਾਨਤ ਜ਼ਬਤ ਹੋ ਜਾਣੀ ਆ। ਤੁਸੀਂ ਵੀ ਸੁਣਿਆ ਹੋਊਗਾ ਬਿਆਨ ਨਾ ਗੁਰਸਿਮਰਨ ਦਾ।
ਮੈਂ ਸੁਣਿਆ।
ਹਾਂ, ਕਿਤੇ ਨਾ ਕਿਤੇ ਗੁਰਸਿਮਰਨ ਮੰਡ ਨੂੰ ਯਾਰ ਅਜਿਹੇ ਬਿਆਨ ਨਹੀਂ ਦੇਣੇ ਚਾਹੀਦੇ, ਕਿਉਂਕਿ ਅੰਮ੍ਰਿਤਪਾਲ ਬੇਸ਼ੱਕ ਉਹਦੇ ਉੱਪਰ NSA ਤਹਿਤ ਕਾਰਵਾਈ ਹੋਈ ਪਈ ਆ, ਉਹਦੇ ਨਾਲ ਫਿਰ ਵੀ Punjab ਦੇ ਵਿੱਚ ਬਹੁਤ ਲੋਕਾਂ ਦਾ ਦਿਲੋਂ ਪਿਆਰ ਆ, ਉਹਦੇ ਪਿੱਛੇ ਖੜ੍ਹਦੇ ਆ ਲੋਕ। ਕਿਤੇ ਨਾ ਕਿਤੇ ਗੁਰਸਿਮਰਨ ਮੰਡ ਨੂੰ ਅਜਿਹੇ ਬਿਆਨ ਦੇ ਕੇ ਆਪਣਾ ਵਿਰੋਧ ਨੂੰ ਪੰਗਾ ਲੈਣ ਦਾ ਕੰਮ ਕੀਤਾ, ਕਿਤੇ ਨਾ ਕਿਤੇ ਵਿਵਾਦ ਖੜ੍ਹਾ ਹੋ ਸਕਦਾ ਵੱਡਾ, ਐਵੇਂ ਜੇ ਬਿਆਨ ਨਹੀਂ ਦੇਣੇ ਚਾਹੀਦੇ।
ਦੂਸਰੀ ਗੱਲ ਆ ਗਈ, ਹੁਣ ਜ਼ਿਆਦਾ ਲੰਬੀਆਂ ਗੱਲਾਂ ਬਾਤਾਂ ਨਾ ਕਰੀਏ। ਆਖਰੀ ਗੱਲ ਇਹ ਆ ਕਿ ਕਿਰਪਾਨ ਲੈ ਕੇ ਸਿਮਰਨਜੀਤ ਸਿੰਘ ਮਾਨ ਵੀ ਨਹੀਂ ਅੰਦਰ ਵੜਨ ਦਿੱਤਾ, ਭਾਈ ਅੰਮ੍ਰਿਤਪਾਲ ਨੂੰ ਕਿਤੇ ਰੋਕਿਆ ਗਿਆ ਕਿਉਂਕਿ ਉਹਨਾਂ ਦਾ ਨਵਾਂ ਜੁਝਾਰੂਪਣਾ ਹੈ ਨਾ, ਕਿਉਂਕਿ ਸਹੁੰ ਚੁੱਕ ਸਮਾਉ ਵਿੱਚ ਤਾਂ ਆਉਣਾ ਹੀ ਪੈਣਾ।
ਹਾਂ,
ਅਤੇ ਉੱਥੇ ਜੇ ਉਹਨਾਂ ਨੂੰ ਕਿਹਾ ਗਿਆ ਵੀ ਭਾਈ ਤੁਸੀਂ ਆਪਣੀ ਕਿਰਪਾਨ ਸ੍ਰੀ ਸਾਹਿਬ ਵੱਡੀ ਆ ਜਿਹੜੀ ਬੜੀ ਕਿਰਪਾਨ ਆ 3 ਫੁੱਟ ਦੀ, ਵੀ ਨਹੀਂ ਲਿਜਾਣ ਦੇਣੀ, ਕਿਉਂਕਿ ਸਿਮਰਨਜੀਤ ਸਿੰਘ ਮਾਨ ਨੂੰ ਵੀ ਲਿਜਾਣ ਨਹੀਂ ਦਿੱਤੀ ਸੀ, ਉਹਨੇ ਭਾਰਤੀ ਸੰਵਿਧਾਨ ਦੀ ਸਹੁੰ ਖਾਧੀ। ਤਾਂ ਭਾਰਤੀ ਹਕੂਮਤ ਨੂੰ ਕਹਿਣ ਵਾਲਾ ਅੰਮ੍ਰਿਤਪਾਲ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਹਕੂਮਤ ਨੂੰ ਨਹੀਂ ਮੰਨਦਾ, ਜਿੱਤ ਗਏ, ਸਾਰਾ ਕੁਛ ਹੁੰਦਾ, ਸਹੁੰ ਖਾਣਗੇ ਉਹ?
ਤਾਂ ਸਹੁੰ ਖਾਣੀ ਪੈਣੀ, ਸੰਵਿਧਾਨ ਨੂੰ ਮੰਨਣਾ ਹੀ ਪੈਣਾ। ਇਹ ਤਾਂ ਹੈ ਨਹੀਂ ਜੇ ਅੰਮ੍ਰਿਤਪਾਲ ਇਕੱਲਾ MP ਬਣ ਗਿਆ ਤਾਂ ਆਪਣਾ ਅਲੱਗ ਸੰਵਿਧਾਨ ਬਣਾ ਸਕਦਾ ਨਹੀਂ, ਹੈ ਨਾ? ਚੱਲਣਾ ਸੰਵਿਧਾਨ ਦੇ ਅਕੋਰਡਿੰਗ ਹੀ ਪੈਣਾ। ਸਿਮਰਨਜੀਤ ਸਿੰਘ ਮਾਨ ਵੀ ਚੱਲ ਰਹੇ ਨੇ, ਕਿਤੇ ਨਾ ਕਿਤੇ ਸੰਵਿਧਾਨ ਦੇ ਅਕੋਰਡਿੰਗ ਚੱਲ ਰਿਹਾ। ਹਾਲਾਂਕਿ ਇਹਨੂੰ ਕਿਰਪਾਨ ਲਿਜਾਣ ਤੋਂ ਮਨਾ ਕਰਤਾ ਸੀਗਾ, ਫਿਰ ਇਹ ਬਾਹਰ ਵੀ ਆ ਗਏ ਸੀ, ਪਰ ਗਏ ਵੀ ਆ ਬਿਨਾਂ ਕਿਰਪਾਨ ਤੋਂ ਅੰਦਰ। ਭਾਸ਼ਣ ਉੱਤੇ ਪਿਛਲੀ ਵਾਰ ਕਿਸਾਨਾਂ ਬਾਰੇ ਵੀ ਗਰਜੇ ਆ, ਹੈ ਨਾ, ਸਿੱਧੂ ਮੂਸੇਵਾਲੇ ਵੱਲ ਕੀਤੀ ਆ।
ਸਿੱਧੂ ਮੂਸੇਵਾਲੇ
ਪਰ ਕਿਤੇ ਨਾ ਕਿਤੇ ਜਿਹੜੀ ਚੀਜ਼ ਸੰਵਿਧਾਨ ਦੇ ਉਲਟ ਆ, ਉਹ ਚੀਜ਼ ਛੱਡਣੀ ਪੈਣੀ ਹੈ, ਸੰਵਿਧਾਨ ਦੇ ਅਕੋਰਡਿੰਗ ਚੱਲਣਾ ਪੈਣਾ ਜੇਕਰ ਆਪਾਂ ਨੇ ਰਾਜਨੀਤੀ ਦੇ ਵਿੱਚ ਆਉਣਾ। ਇਹ ਵੀ ਰਾਜਨੀਤੀ ਓ ਆ।
ਜੀ ਗੱਲੀਆਂ
ਇਹ ਸਿੱਖ ਮਤਲਬ ਸਿਮਰਨਜੀਤ ਸਿੰਘ ਮਾਨ ਜਿਵੇਂ ਆ, ਬੇਸ਼ੱਕ ਉਹ ਸਿੱਖ ਚਿਹਰਾ ਨੇ, ਪਰ ਹੈ ਰਾਜਨੀਤੀ ਦੇ ਲੀਡਰ ਨੇ ਉਹ, ਸਹੀ ਨਹੀਂ? ਸ਼੍ਰੋਮਣੀ ਅਕਾਲੀ ਦਲ ਮਾਨ ਅੰਮ੍ਰਿਤਸਰ ਦਾ ਮਤਲਬ ਨਹੀਂ ਦਲ ਜਿਹੜੀ ਪਾਰਟੀ ਆ, ਪਰ ਹੈ ਹਾਂ ਹੈ ਭਾਰਤੀ ਸੰਵਿਧਾਨ ਦੇ ਅੰਡਰ ਆ ਨਾ, ਕਿਉਂਕਿ ਆਪਾਂ ਆਜ਼ਾਦ ਤਾਂ ਹੈ ਨਹੀਂ, ਅਲੱਗ ਤਾਂ ਹੈ ਨਹੀਂ।
ਉਹ ਭਾਰਤੀ ਸੰਵਿਧਾਨ ਦੇ ਜੀ ਜੀ
ਆਹ ਚੀਜ਼ ਆ, ਭਾਰਤੀ ਸੰਵਿਧਾਨ ਨੂੰ ਜ਼ਰੂਰ ਮੰਨਣਾ ਪਵੇਗਾ।
ਜੀ। ਸੋ ਵੱਡੀਆਂ ਗੱਲਾਂ ਨਾ ਕਰਦੇ ਹੋਏ ਬਾਹਲੀਆਂ ਲੰਮੀਆਂ ਗੱਲਾਂ, ਭਾਵ ਵੀ ਮੁੱਕਦੀ ਗੱਲ ਇਹ ਆ, ਅੰਮ੍ਰਿਤਪਾਲ ਚੋਣਾਂ ਦੇ ਵਿੱਚ ਆ ਜਾਵੇਗਾ, ਪੱਕਾ ਹੋ ਚੁੱਕਿਆ, ਕਿਉਂਕਿ ਲਿਖ ਕੇ ਵੀ ਦਿੰਦੇ ਆ ਉਹ ਪੱਕਾ ਹੋਵੇਗਾ। ਜੇ ਚੋਣ ਜਾਬਤਾ ਜਾਂ ਲੱਗ ਗਿਆ, ਉਮੀਦਵਾਰੀ ਭਰਨ ਲੱਗ ਗਏ, ਜੇ ਕੋਈ ਦਿੱਕਤ ਆਈਆਂ ਲੋਕ ਸਵਾਲ ਪੁੱਛਣਗੇ ਅਤੇ ਕਾਫੀ ਦਿੱਕਤਾਂ ਵੀ ਆਉਣਗੀਆਂ, ਚੋਣ ਕਮਿਸ਼ਨ ਨੂੰ ਵਿਰੋਧ ਵੀ ਹੋਵੇਗਾ ਜੇ ਨਾ ਉਮੀਦਵਾਰੀ ਭਰਨ ਦਿੱਤੀ ਗਈ। ਦੂਜੀ ਗੱਲ ਆ ਗਈ, ਸਿਮਰਨਜੀਤ ਸਿੰਘ ਮਾਨ ਵਾਂਗੂ ਕਿਰਪਾਨ ਪਾ ਕੇ ਸਹੁੰ ਚੁੱਕਣਗੇ, ਇਹ ਵੀ ਜਿਹੜਾ ਵਿੱਚ ਇਸ਼ੂ ਫਸਿਆ ਰਹੇਗਾ। ਬਾਕੀ ਗੱਲਾਂ ਦੋ ਸੀਟਾਂ ਦੀਆਂ ਨੇ, ਇੱਕ ਬਠਿੰਡੇ ਦੀ ਔਰ ਦੂਸਰੀ ਆ ਚੁੱਕੀ ਹੈ ਆਪਣੀ ਖਡੂਰ ਸਾਹਿਬ ਦੀ। ਇਸ ਦੇ ਵਿੱਚ ਹੁਣ ਇਹ ਹੋਵੇਗਾ, ਦੋਹਾਂ ਦੀ ਜਿੱਤ ਤਾਂ ਵਾਕਈ ਪੱਕੇ ਵਾਂਗੂ ਲੋਕ ਬਹੁਤ ਜੁੜੇ ਹੋਏ ਨੇ, ਪਰ ਇਹ ਦਾਅਵਾ ਨਹੀਂ ਕਰ ਸਕਦੇ, ਹੈ ਨਾ। ਪਰ ਖਡੂਰ ਸਾਹਿਬ ਤੋਂ ਮਨਪ੍ਰੀਤ ਮੰਨਾ ਨੂੰ, ਮਨਜੀਤ ਸਿੰਘ ਮੰਨਾ ਮਾਫ ਕਰਨਾ, ਲਾਲਜੀਤ ਭੁੱਲਰ ਨੂੰ ਹੁਣ ਪੱਕਾ ਹੁਣ ਭਾਜੜਾਂ ਪੈ ਚੁੱਕੀਆਂ ਨੇ ਕਿ ਭਾਈ ਆ ਚੁੱਕਿਆ ਅੰਮ੍ਰਿਤਪਾਲ। ਹੁਣ ਉਹਨਾਂ ਦੇ ਘਰੇ ਬਹਿ ਕੇ ਵੀ ਉਹਨਾਂ ਦੇ ਮਨਾਂ 'ਚ ਹੋਣਾ ਵੀ ਅੰਮ੍ਰਿਤਪਾਲ ਆ ਗਿਆ। ਹੁਣ ਉੱਥੇ ਗੱਲ ਕਰਦੇ ਹਾਂ ਆਪਾਂ ਬੀਬਾ ਬਾਦਲ ਦੀ। ਬੀਬਾ ਬਾਦਲ ਔਰ ਲੱਖਾ ਸਿਧਾਣਾ ਖੁੰਡੀਆਂ। ਲੱਖਾ ਸਿਧਾਣਾ ਨੂੰ ਇੱਕ ਸਾਈਡ 'ਤੇ ਕਰਕੇ, ਕਿਉਂਕਿ ਉਹਦਾ ਪ੍ਰੇਮ ਆ ਆਪਣਾ ਸਿੱਧੂ ਮੂਸੇਵਾਲੇ ਦੇ ਪਿਤਾ ਨਾਲ, ਪਰ ਬੀਬਾ ਬਾਦਲ ਤੇ ਖੁੰਡੀਆਂ ਦੇ ਅੰਦਰੋਂ ਅੰਦਰ ਹੀ ਜ਼ਰੂਰ ਗਾਹ ਪੈ ਰਿਹਾ, ਭਾਜੜਾਂ ਪੈ ਰਿਹਾ ਵੀ ਸਿੱਧੂ ਮੂਸੇਵਾਲੇ ਦਾ ਪਿਓ ਆ ਗਿਆ ਨਾ ਜੇ, ਸਾਡੀ ਹਾਰ ਪੱਕੀ ਹੈ। ਸੋ ਇਹ ਦੋਨਾਂ ਸੀਟਾਂ 'ਤੇ ਗੱਲਬਾਤ ਕੀਤੀ ਹੈ। ਵੈਸੇ ਅੰਮ੍ਰਿਤਪਾਲ ਵਾਲੇ 'ਤੇ ਕਰੀ ਹੈ ਖਾਸ ਕਰ, ਕਿਉਂਕਿ ਭਾਈ ਸਾਹਿਬ ਸਤਿਕਾਰਯੋਗ ਨੇ, ਅੰਮ੍ਰਿਤ ਛਕਿਆ ਹੋਇਆ, ਅਸੀਂ ਸਰਦਾਰ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ, ਪਰ ਉਹ ਭਾਰਤੀ ਕਾਨੂੰਨ ਨੂੰ ਨਹੀਂ ਮੰਨਦੇ, ਜਿਸ ਦੇ ਤਹਿਤ ਇੱਕ ਅੜਚਣ ਜ਼ਰੂਰ ਹੋਵੇਗੀ। ਜੇ ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਲੋਕ ਸਭਾ ਦੇ ਸੰਸਦ ਵਿੱਚ ਜਾਣਗੇ ਤਾਂ ਉਹਨਾਂ ਦੀ ਮਨਜ਼ੂਰੀ ਆ। ਜੇ ਉਹ ਸਿਮਰਨਜੀਤ ਸਿੰਘ ਮਾਨ ਦੇ ਪਹਿਲੇ ਇੱਕ ਵਾਰ ਜਿੱਤੇ ਸੀ, ਕਹਿੰਦੇ ਉਹਨਾਂ ਨੇ ਛੱਡ ਦਿੱਤੀ ਸੀ ਐਮਪੀ ਸੀਟ ਵੀ ਮੈਂ ਨਹੀਂ ਜਾਣਾ, ਜੇ ਉਹ ਚੀਜ਼ ਹੋਈ ਤਾਂ ਫਿਰ ਕਾਫੀ ਲੋਕ ਸਵਾਲ ਖੜ੍ਹੇ ਕਰਨਗੇ। ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਹੀ ਅੰਮ੍ਰਿਤਪਾਲ ਨੂੰ ਜਾਣਾ ਪੈਣਾ। ਬਾਕੀ ਦੇਖਣ ਵਾਲਾ ਹੋਵੇਗਾ ਕਿ ਲੋਕਾਂ ਦੀ ਕੀ ਸੋਚ ਹੋਵੇਗੀ ਚੋਣਾਂ ਵਿੱਚ, ਲੋਕ ਕਿਸ ਨੂੰ ਚੁਣਨਗੇ, ਇਹ ਲੋਕਾਂ 'ਤੇ ਡਿਪੈਂਡ ਆ। ਅਜਿਹੇ ਮੁੱਦੇ ਲੈ ਕੇ ਫਿਰ ਹਾਜ਼ਰ ਹੋਵਾਂਗੇ। ਮੈਨੂੰ ਅਤੇ ਲਖਵੀਰ ਨੂੰ ਦਿਓ ਇਜਾਜ਼ਤ, ਧੰਨਵਾਦ।